ਗੁਰਦਾਸਪੁਰ ਦੇ ਨਾਮੀ ਰੈਸਟੋਰੈਂਟ 'ਚ ਖਾਣਾ ਖਾਣ ਆਏ ਇੱਕ ਟੀਵੀ ਚੈਨਲ ਦੇ ਪੱਤਰਕਾਰ ਦੇ ਚੌਲਾਂ ਵਿੱਚੋਂ ਨਿਕਲਿਆ ਕੀੜਾ। ਜਾਣਕਾਰੀ ਦਿੰਦਿਆਂ ਹੋਇਆਂ ਪੱਤਰਕਾਰ ਬਿਸ਼ੰਬਰ ਬਿੱਟੂ ਨੇ ਦੱਸਿਆ ਕਿ ਮੈਂ ਆਪਣੇ ਪਰਿਵਾਰ ਨਾਲ ਇਸ ਰੈਸਟੋਰੈਂਟ 'ਚ ਖਾਣਾ ਖਾਣ ਲਈ ਪਹੁੰਚਿਆ ਸੀ। ਜਦੋਂ ਮੈਂ ਚੌਲ ਮੰਗਵਾਏ ਤਾਂ ਚੌਲਾਂ ਵਿੱਚੋਂ ਕੀੜਾ ਨਿਕਲਿਆ। ਉਹਨਾਂ ਨੇ ਦੱਸਿਆ ਕਿ ਮੈਂ ਸਿਹਤ ਵਿਭਾਗ ਦੇ ਅਫਸਰ ਨੂੰ ਫੋਨ ਤੇ ਗੱਲ ਕੀਤੀ ਤਾਂ ਉਹ ਵੀ ਟਾਲ ਮਟੋਲ ਕਰਦੇ ਹੋਏ ਨਜ਼ਰ ਆਏ। ਹੁਣ ਦੇਖਣਾ ਇਹ ਹੋਵੇਗਾ ਕਿ ਸਿਹਤ ਵਿਭਾਗ ਇਸ ਰੈਸਟੋਰੈਂਟ ਉੱਤੇ ਕੀ ਕਾਰਵਾਈ ਕਰਦਾ ਹੈ। ਜ਼ਿਲ੍ਹਾ ਗੁਰਦਾਸਪੁਰ ਵਿੱਚ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਅਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਦੀ report, K R T News Network.
ਆਹ ਦੇਖ ਲਓ ਜੀ, ਮੈਂ ਅੰਨਪੂਰਨਾ ਰੈਸਟੋਰੈਂਟ ਗੁਰਦਾਸਪੁਰ ਪਰਿਵਾਰ ਨਾਲ ਖਾਣਾ ਖਾਣ ਆਇਆ ਸੀ ਔਰ ਤੁਸੀਂ ਇਹ ਦੇਖ ਸਕਦੇ ਸਾਹਮਣੇ ਚਾਵਲ ਪਏ, ਚਾਵਲ ਵਿੱਚ ਕੀੜਾ ਸੀ। ਜਿੱਥੇ ਵੀ ਇਹ ਚਾਵਲ ਵਿੱਚ ਕੀੜਾ ਪਿਆ ਸੀ ਔਰ ਅਸੀਂ ਚਾਵਲ ਅੱਧੇ ਤੋਂ ਵੱਧ ਖਾ ਚੁੱਕੇ ਸੀ, ਥੋੜ੍ਹੇ ਜਿਹੇ ਰਹਿ ਗਏ ਸੀ। ਔਰ ਇਹਨਾਂ ਦਾ ਦੇਖ ਲਓ ਹਾਲ ਵੀ ਇਹ ਚੌਲਾਂ 'ਚ ਕੀੜਾ ਨਿਕਲਿਆ ਤੇ ਜਦੋਂ ਇਹਨਾਂ ਨੂੰ ਪੁੱਛਿਆ ਇਹਨਾਂ ਦੇ ਮੈਨੇਜਰ ਨੂੰ, ਉਹ ਕਹਿੰਦਾ ਜੀ ਇਹ ਕੋਈ ਗੱਲ ਨਹੀਂ, ਇਹ ਕਹਿੰਦੇ ਸਪਰੇਅ ਕੀਤੀ, ਗਲਤੀ ਨਾਲ ਆ ਗਿਆ। ਦੱਸੋ ਜੀ, ਕਿਹੜੇ ਸਪਰੇਅ ਕਰਦੇ ਨੇ ਤੇ ਕੀੜੇ ਖਵਾਈ ਜਾਂਦੇ ਸਾਨੂੰ। ਇਹ ਤੁਸੀਂ ਹਾਲਾਤ ਵੇਖ ਲਓ ਵੀ ਮੇਨ ਜਿਹੜੇ ਰੈਸਟੋਰੈਂਟ ਸ਼ਹਿਰ ਦੇ ਜਿਹੜੇ ਕਹਿੰਦੇ ਵੀ ਅਸੀਂ ਬੜਾ ਵਧੀਆ ਖਾਣਾ ਖਵਾਉਂਦੇ ਹਾਂ, ਔਰ ਤੁਸੀਂ ਦੇਖ ਲਓ ਵੀ ਇਹ ਚੌਲਾਂ ਵਿੱਚ ਕੀੜੇ ਪਾਵਾ ਦੇ ਰਹੇ। ਇਹ ਦੱਸੋ ਵੀ ਕਿੰਨਾ ਕੁ ਵਧੀਆ ਕੰਮ ਕਰ ਰਹੇ ਆ। ਅਸੀਂ ਤਾਂ ਖਾਣਾ ਦੇਖਦੇ ਵੀ ਇੱਥੇ ਹੋਟਲ ਦੇ ਮੈਨੇਜਰ ਸਾਹਿਬ ਖੜੇ ਨੇ ਔਰ ਇਹ ਦੇਖ ਲਓ ਖਾਣਾ ਪਿਆ ਹੋਇਆ। ਉਹਨਾਂ ਨੂੰ ਪੁੱਛਿਆ, ਦੱਸੋ ਪੁੱਛਦੇ ਆ ਕਿ ਭਾਈ ਸਾਹਿਬ, ਆਹ ਜਿਹੜਾ ਤੁਸੀਂ ਇੱਥੇ ਜਿਹੜਾ ਖਾਣਾ ਖਵਾ ਰਹੇ ਹੋ, ਚੌਲਾਂ ਵਿੱਚ ਤੇ ਕੀੜੇ ਪਾ ਰਹੇ ਹੋ, ਭਾਈ ਸਾਹਿਬ, ਇਹ ਜਿਹੜੇ ਚੌਲਾਂ 'ਚ ਕੀੜੇ ਪਾ ਰਹੇ, ਕੀ ਕਹਿੰਦੇ ਤੁਸੀਂ ਇਹਦੇ ਬਾਰੇ? ਚੌਲਾਂ ਤੁਹਾਡੇ ਕੀੜਾ ਨਿਕਲਿਆ, ਕੀ ਕਹਿੰਦੇ ਇਹਦੇ ਬਾਰੇ?
ਗਲਤੀ ਨਾਲ ਹੋ ਗਿਆ ਸਰ, ਇੱਦਾਂ ਨਹੀਂ ਹੁੰਦਾ ਸਾਡੇ ਕੋਲ।
ਆਹ ਕੀ ਸਾਹਮਣੇ ਤੁਹਾਡੇ?
ਨਹੀਂ, ਉਹ ਤਾਂ ਹੈਗਾ ਸਰ ਸਾਹਮਣੇ, ਪਰ ਕੱਲ ਸਪਰੇਅ ਸ਼ਰੂ ਮਾਰੀ ਹੈ ਗਲਤੀ ਨਾਲ।
ਸਪਰੇਅ ਮਾਰੀ ਚੌਲਾਂ 'ਚ ਪਾ ਦਿਓ ਕੋਈ?
ਨਹੀਂ ਨਹੀਂ ਸਰ, ਪਰ ਗਲਤੀ ਨਾਲ ਹੀ ਹੋਇਆ, ਕਦੀ ਅੱਜ ਅੱਜ ਤੱਕ ਇਹੋ ਜਿਹਾ ਉਲਾਂਭਾ ਨਹੀਂ ਆਇਆ ਸਾਡੇ ਕੋਲ।
ਆਹ ਕੀ ਆ? ਜਦੋਂ ਮੈਨੂੰ ਆ ਗਿਆ ਤਾਂ ਫਿਰ ਕੀ ਅਸੀਂ ਵੇਖਿਆ ਨਹੀਂ ਕਦੀ ਇਹ ਤੁਹਾਡਾ?
ਨਹੀਂ ਸਰ, ਕਿੰਨਾ ਜੋ ਪੁਰਾਣਾ ਰੈਸਟੋਰੈਂਟ ਚੱਲਦਾ ਪਿਆ, ਕੋਈ ਇਹੋ ਜਿਹੀ ਗੱਲ ਨਹੀਂ ਅੱਜ ਤੱਕ ਨਹੀਂ ਹੋਈ।
ਤੁਸੀਂ ਦੇਖ ਸਕਦੇ ਵੀ ਇਹ ਅਜੇ ਤੱਕ ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਕਹੀ ਜਾਂਦੇ ਜੀ ਪਹਿਲੀ ਵਾਰੀ ਹੋਇਆ। ਇਹ ਦੱਸੋ ਕਿ ਆਪਣੀ ਗਲਤੀ ਮੰਨਦੇ ਨਹੀਂ, ਕਹਿੰਦੇ ਜੀ ਪਹਿਲੀ ਵਾਰੀ ਹੋਇਆ, ਤੱਕ ਸਾਨੂੰ ਹੋਇਆ ਨਹੀਂ। ਇਹਦਾ ਹੁਣ ਇਲਾਜ ਅੱਗੇ ਮੈਂ ਸ਼ਿਕਾਇਤ ਕਰਾਂਗਾ ਡੀਐਚਓ ਨੂੰ ਜਾ ਕੇ ਤੇ ਡੀ ਸਾਹਿਬ ਨੂੰ। ਬਾਕੀ ਬਾਅਦ 'ਚ ਦੇਖਦੇ ਕੀ ਬਣਦਾ ਜੀ।